ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੀ ਵੀਡੀਓ 'ਚ। ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਜੀ ਪਪੂਲਰ ਦੀ ਖੇਤੀ ਬਾਰੇ। ਜਿਹੜੇ ਕਿਸਾਨ ਵੀਰ ਆਪਣੇ ਕਰਦੇ ਆ, ਜਿਹੜੇ ਨਹੀਂ ਕਰਦੇ ਉਹਨਾਂ ਨੂੰ ਵੀ ਦੱਸਾਂਗੇ ਵੀ ਕਰਕੇ ਦੇਖੋ ਕਿੰਨਾ ਫਾਇਦਾ ਇਹਦੇ ਵਿੱਚ। ਮਿਲੋ ਭੋਲੂ ਬਾਈ ਨੂੰ। ਹੋਰ ਜੀ, ਭੋਲੂ ਬਾਈ ਨੇ ਪਪੂਲਰ ਲਾਏ ਵੇ ਇਹ, ਆਪਾਂ ਇੱਧਰ ਸਾਰੇ ਹੀ ਪਪੂਲਰ ਲਾਉਂਦੇ ਆ।
ਗੱਲ ਜੀ।
ਇਹ ਬਾਈ G48 ਆ ਹਨਾ?
ਜੀ 48।
G48 ਕਿਸਮ ਆਈ ਇਹ। ਇਹ ਆਪਣਾ ਮੰਨ ਕੇ ਚਲੋ ਤਿੰਨ
ਪਹਿਲਾਂ ਲਾਏ ਕਰਦੇ ਤੇ ਜੀ 48 ਚੱਲਦਾ ਤਾਂ, ਹੁਣ ਤਾਂ ਨਵੇਂ ਆ ਗਏ 9 10 ਬੂਟੇ ਆ ਗਏ ਹੁਣ ਤਾਂ।
ਕਿੰਨੇ ਬੂਟੇ ਆ ਇਹ?
285 ਬੂਟਾ ਹੈ।
ਇਹ 285 ਬੂਟਾ ਲਾਇਆ ਵਾ, ਮੰਨ ਕੇ ਚੱਲੋ ਵੀ ਕਿੱਲਾ ਨਹੀਂ ਹੈਗਾ, ਕਿੱਲੇ ਦੇ ਘੱਟੇ ਜਗ੍ਹਾ ਆਪਣੀ।
ਜਾਣੀ ਆਹ ਲਾਈਨ ਨਾ ਸਾਰੀ ਕਿੱਲੇ ਹੀ ਸਮਝ ਲਾ।
ਹਾਂ ਹਾਂ, ਚਲੋ ਬਾਹਰ ਲਾਤੀ ਜੇ ਪਰ
ਦੋ ਲਾਈਨਾਂ ਬਾਹਰ ਵੀ ਤਾਂ ਲੱਗ ਗਈ, ਉਨਾ ਹੀ ਜਗ੍ਹਾ ਹੈ, ਇੱਧਰ ਨੂੰ ਕਵਰ ਹੋ ਜਾਣੀ ਸੀ।
ਹਾਂ ਉਹ ਤਾਂ ਹੈ ਚੱਲ, ਪਰ ਜੇ ਆਪਾਂ ਇਹ ਬੂਟਾ ਲਾਉਂਦੇ ਆ, ਹੁਣ ਮੰਨ ਕੇ ਚੱਲੋ ਵੀ ਕਿੱਲੇ ਵਿੱਚੋਂ ਇਹ ਆਪਣਾ 8 ਤੋਂ 10 ਲੱਖ ਦਾ ਪਪੂਲਰ ਹੋ ਜਾਂਦਾ 5 ਸਾਲ ਵਿੱਚ, ਹਨਾ?
ਤੇ ਐਂ ਆ। 5 ਸਾਲ ਵਿੱਚ।
5 ਸਾਲ ਵਿੱਚ 8 ਤੋਂ 10 ਲੱਖ ਦਾ ਬੂਟਾ ਤਿਆਰ ਹੋ ਕੇ ਆਪਣਾ ਇਹ ਵੇਚਣ ਯੋਗ ਹੋ ਜਾਂਦਾ, ਜੋ ਕੋਈ ਵੀ ਦੀ ਖੇਤੀ ਕਰਨੀ ਚਾਹੁੰਦਾ। ਇਹ G48 ਲਾਇਆ ਵਾ, 48 ਵੀ ਹਾਂ
ਜੀ 48। ਇਹ ਵਜਨ ਦਿੰਦਾ ਏ, ਉਹ ਰੇਟ ਵਿੱਚ ਥੋੜਾ ਜਿਹਾ ਡਾਊਨ ਆ ਇਹ ਮਤਲਬ ਹੈ।
ਨਹੀਂ ਚੱਲੀ ਜਾਂਦਾ ਹੁਣ ਤਾਂ।
ਹਾਂ ਠੀਕ, ਮਾੜਾ ਮੋਟਾ ਹੀ ਫਰਕ ਹੈ।
G48 ਆ, 100, 107, 8, 9, 10, 11, 12, 13 ਤੱਕ ਕਿਸਮਾਂ ਆ ਗਈਆਂ ਕਈ, ਹਨਾ?
ਉਹ ਤਾਂ ਫਿਰ ਹੈ ਉਹ ਆ।
ਹਾਂ, ਉਹ ਕਈ ਕਿਸਮਾਂ ਹੋਰ ਵੀ ਆ ਇਹ,
ਉਹਦਾ ਫਿਰ 3-4 ਸਾਲ ਵਿੱਚ ਹੋ ਜਾਂਦਾ, 4 ਸਾਲ ਲਾ ਲਾ ਬਸ।
ਉਹ ਵੀ। ਹਾਂ, ਇਹ ਥੋੜਾ ਜਿਹਾ ਟਾਈਮ ਵੱਧ ਲੈਂਦਾ G48।
ਇਹ ਟਾਈਮ ਲੈਂਦਾ, ਪਰ ਇਹ ਨਿੱਗਰ ਬਹੁਤ ਆ। ਐ ਥੋੜ੍ਹਾ ਵੀ ਉਹ।
ਇਹ ਹੁਣ ਕਿੰਨੀ ਦੂਰੀ 'ਤੇ ਲਾਇਆ ਪਤਾ?
ਇਹ ਮੈਂ 5.5 ਫੁੱਟ ਲਾਇਆ ਹੋਇਆ, ਲਾਇਆ ਤਾਂ ਸਾਡੇ ਹੁਣ ਮੋਟਾ ਹੋ ਕੇ ਨੇੜੇ ਆ ਗਿਆ ਹੋਰ।
ਉਹ ਤਾਂ ਨੇੜੇ ਆਉਣਾ ਹੀ ਆ। ਇੱਥੇ ਦੂਏ ਪਾਸੇ ਨੂੰ 22 ਫੁੱਟ
ਤੇ 22 ਫੁੱਟ। ਹਾਂ, ਇਹ ਚਾਹੀਦਾ ਇੱਧਰ ਨੂੰ 6.5 ਫੁੱਟ।
ਮੇਰੇ ਹਿਸਾਬ ਗੱਲ ਵੀ ਇਹ, ਹਾਂ 6.5 ਬਾਏ
6.5 ਐ ਨੂੰ, ਦੂਏ ਪਾਸੇ ਨੂੰ ਚਾਹੀਦਾ 18 ਫੁੱਟ।
18 ਫੁੱਟ।
ਸਮਝ ਗਿਆ? 18 ਮਤਲਬ ਤਿੰਨ ਕਰਮਾ ਪਾ ਲਵੇ।
ਹਾਂ, 18 ਫੁੱਟ ਮਿੰਟ ਵੇ।
18 ਨਹੀਂ 17.5 ਲਾ ਲਾ ਬਸ, ਉਨਾ ਹੋਵੇ।
ਬਾਕੀ ਇੱਕ ਹੋਰ ਵੀ ਦੇਖਿਆ ਮੈਂ, ਕਈ ਬੂਟਾ 12 ਬਾਈ 12 ਪਰ ਵੀ ਲਾਉਂਦੇ ਆ।
ਗੱਲ ਐ ਜਿਹੜੇ ਆਪਾਂ ਟਰੈਕਟਰ ਲੰਘਦਾ ਕਰ ਦਿੰਦੇ ਦੋਨਾਂ ਪਾਸੇ ਨੂੰ, ਉਹਦੇ ਵਿੱਚ ਜੜਾਂ ਫਸੀ ਜਾਂਦੀਆਂ ਫਿਰ।
ਜੜਾਂ ਵੀ ਫਸੀ ਜਾਂਦੇ, ਉੱਕਣਾ ਬੂਟੇ ਵੀ ਘੱਟ ਲੱਗਦੇ ਆ।
ਤੇ ਬੂਟੇ ਵੀ ਵੱਜੀ ਜਾਂਦੇ ਆ। ਹੁਣ ਤੂੰ ਸਾਈਡਾਂ ਪਰ ਐ ਮੋੜਦੇ ਨਾ ਜਦ ਐ ਸੁਹਾਗਾ ਸੂਗਾ ਨਾਲ ਵੱਜਦਾ ਕੁਛ ਨਾ ਕੁਛ।
ਆ ਦੇਖ ਵੱਜਿਆ ਵਾ, ਉਹ ਦੇਖ ਆ ਬੂਟਾ ਵੱਜਿਆ ਵਾ ਕੋਈ ਚੀਜ਼ ਇਹ।
ਮੈਂ ਉਹੀ ਤੁਹਾਨੂੰ ਦੱਸਦਾ, ਜੇ ਮੋੜਦੇ ਹੋ ਦੇਖੋ ਵੱਜਿਆ ਹੋਇਆ ਹੈ, ਰੇਕ ਉਹ ਪਰਲੇ ਨੂੰ ਵੀ ਦੇਖੋ ਵੱਜਿਆ ਹੋਇਆ।
ਹਾਂ, ਉਹ ਵੀ ਵੱਜਿਆ ਵਾ, ਐਨ ਖਰਾਬ ਹੋਇਆ ਵਾ ਉਹ ਦੇਖ।
ਇਹ ਹੁਣ ਉਹ ਆਇਆ ਦੇਖਦੇ ਆ ਇਹ ਮੋੜ ਪਰ ਫਲ ਵੱਜਦੇ ਕਦੇ ਕੁਛ ਵੱਜਦੇ। ਜੇ ਆਪਾਂ ਦੂਏ ਤੱਕ ਨਾ ਲਾਤੇ ਉੱਕਣਾ ਤਾਂ ਜ਼ਿਆਦਾ ਵੱਜਦੇ ਆ, ਉੱਕਣਾ ਜ਼ਿਆਦਾ ਵੱਜਦੇ ਆ, ਬੂਟੇ ਵੀ ਘੱਟ ਲੱਗਦੇ, ਵੱਜਦੇ ਵੀ ਜ਼ਿਆਦਾ ਏ, ਅੱਧੇ ਬੂਟੇ ਤਾਂ ਖਰਾਬ ਹੋ ਜਾਂਦੇ ਆ।
ਹਾਂ, 12 ਬਾਈ 12 ਪਰ ਉੱਕਣਾ ਬੂਟੇ ਵੀ ਘੱਟ ਲੱਗਦੇ ਆ।
ਤੇ
ਇਹ ਤਾਂ ਹੈ। ਬਾਕੀ ਇਹ 5 ਸਾਲ ਵਿੱਚ ਤਿਆਰ ਹੋ ਜਾਂਦੇ ਹਨ ਬਿਲਕੁਲ, ਜੇ ਆਪਾਂ ਐਨ ਪੂਰੇ ਵਧੀਆ ਤਿਆਰ ਕਰਨੇ ਆ। ਜੇ ਥੋੜੇ ਜਿਹੇ ਘੱਟ ਵੀ ਪਟਾਉਣੇ ਆ, 4 ਵਿੱਚ ਵੀ ਹੋ ਜਾਂਦੇ ਆ।
ਯਾਰ ਇਹ ਪੰਮੇ ਦੇਸੀ ਰੇਹ ਪਾ ਕੇ, ਦੇਸੀ ਰੇਹ ਪਾ ਕੇ ਨਾ ਇਹਦੇ ਵਿੱਚ ਬੀਜੇ ਗੰਨਾ,
ਹਾਂ ਹਾਂ, ਜਿੱਕਣਾ ਹੁਣ ਇਹ ਅਸੀਂ ਗੰਨਾ ਲਾਇਆ ਵਾ, ਇਹ ਸਾਡੇ 1 ਸਾਲ ਦੇ ਬੂਟੇ ਆ, ਇਹ ਵੀ ਤੁਹਾਨੂੰ ਦਿਖਾਉਂਦੇ ਆ, ਐਨ ਵਧੀਆ ਇਹ ਹੈ।
ਹੈ 88 ਗੰਨਾ ਬੀਜ ਲਾ, 88 ਗੰਨਾ ਬੀਜ ਲਾ, ਚੱਲ ਦੂਆ ਬੀਜ ਲਾ।
ਨਹੀਂ ਚਲੋ ਜਿਹੜਾ ਮਰਜ਼ੀ ਬੀਜ ਲਓ 85 ਮਿਲ ਵਾਸਤੇ।
ਜਾਨੀ ਜੇ 2 ਸਾਲ ਗੰਨਾ ਨਾ ਪੱਟੀਏ ਇਹ ਬੂਟਾ ਛੇਤੀ ਤਿਆਰ ਹੋ ਜਾਂਦਾ।
ਹਾਂ ਬਾਕੀ ਇਹਦੇ ਵਿੱਚ ਇੱਕ ਹੋਰ ਆ, ਜੇ ਇਹਨੂੰ ਬੀਜਣ ਦੀ ਕੋਸ਼ਿਸ਼ ਕਰੋ ਚੜ੍ਹਦੀ ਤੋਂ ਛਿਪਦੀ ਨਹੀਂ ਬੀਜਣਾ ਹੈਗਾ।
ਇਹਨੂੰ ਜਿੱਦਾਂ ਤੈਂ ਲਾਈਨਾਂ ਲਾਈਆਂ ਵੀ ਬੋਲ ਬਾਈ, ਇਹ ਇਸ ਤਰ੍ਹਾਂ ਲਾਓ।
ਦੇਖਣਾ ਧੁੱਪ ਜਾਂਦੀ ਜਾਂਦੀ ਧੁੱਪ ਪਈ ਜਾਂਦੀ ਆ।
ਇਹਨੂੰ ਪਰਲੇ ਪਾਸੇ ਤੇ ਧੁੱਪ ਪੈਣੀ ਹੈ, ਜਿਹੜਾ ਚੜ੍ਹਦੀ ਤੇ ਛਿਪਦੀ ਨੂੰ ਲਾਈਨ ਲਾਤੀ, ਉਹ ਇੱਕ ਲਾਈਨ ਸਾਰੀਆਂ ਲਾਈਨਾਂ ਨੂੰ ਇੱਕ ਦੂਜੀ ਨੂੰ ਦੱਬੀ ਜਾਂਦੀਆਂ, ਉੱਪਰ ਦੇ ਉੱਪਰ ਨਾ ਇੱਕ ਦੂਜੀ ਨੂੰ ਦੱਬੀ ਜਾਂਦੀਆਂ ਉਹ।
ਹਾਂ ਹਾਂ ਹਾਂ, ਉਹ ਇੱਕ ਲਾਈਨ ਹੀ ਦੱਬ ਲੈਂਦੀ ਆ, ਸਾਰੀ ਲਾਈਨਾਂ ਦੱਬ ਲੈਂਦੀ ਆ। ਹਾਂ ਹਾਂ, ਉੱਤਰ ਦੱਖਣ।
ਹਾਂ,
ਹਾਂ,
ਉੱਤਰ ਦੱਖਣ, ਦੱਖਣ ਤੋਂ ਉੱਤਰ ਵੱਲ ਨੂੰ ਕਦੇ ਲਾਈਨ ਨਾ ਲਾਓ ਇੱਧਰ ਨੂੰ।
ਇਹ ਲਾਵੇ।
ਉਹੀ ਚੱਕਰ ਆ ਵੀ ਇਦਾਂ ਲਾਈਨ ਹੋਵੇ, ਇਹ ਵਧੀਆ ਏ। ਬਾਕੀ 4 ਸਾਲ ਵਿੱਚ ਬਿਲਕੁਲ ਤਿਆਰ ਹੋ ਜਾਂਦੇ ਆ। ਲਾਓ ਇਹਨੂੰ ਮੇਰੇ ਹਿਸਾਬ ਗੱਲ ਬਈ 18 ਬਾਈ 6.5 ਹੈ, ਕਣਕ ਹੋਈ ਜਾਣੀ ਆ।
ਕਣਕ ਤਾਂ ਹੋਈ ਕਣਕ ਤਾਂ ਹੋਈ ਹੋ ਜਾਂਦੀ ਆ, ਵਧੀਆ ਹੁੰਦੀ ਆ। ਪਹਿਲੇ ਸਾਲ ਤਾਂ ਗੰਨਾ ਵੀ ਪੂਰਾ ਨਿਕਲਦਾ।
ਹੁਣ 5 ਸਾਲ ਵਿੱਚ ਜੇ ਕਿੱਲੇ ਦੇ 10 ਲੱਖ ਦੇ ਹੋ ਗਏ, ਸਾਲ ਦਾ 2 ਲੱਖ ਦਾ ਕਿੱਲੇ ਦਾ ਹੋ ਗਿਆ ਉਹ, ਫਿਰ ਫਸਲ ਵੀ ਹੋਈ ਜਾਣੀ।
ਹਾਂ, ਕਣਕ ਨਹੀਂ ਹੋ ਜਾਂਦੀ,
ਪਹਿਲੇ ਸਾਲ 2 ਸਾਲ ਪੂਰਾ ਗੰਨਾ ਵੀ ਵਧੀਆ ਹੋ ਜਾਂਦਾ, ਪਹਿਲੇ ਸਾਲ ਫੁੱਲ ਹੋਇਆ ਹੁੰਦਾ, ਦੂਏ ਸਾਲ ਗੰਨਾ ਘਟ ਜਾਂਦਾ।
ਗੰਨਾ ਪਹਿਲਾਂ ਤਾਂ ਫੁੱਲੇ ਹੁੰਦਾ ਹੈ। ਹਾਂ
ਇਹਦਾ ਮਤਲਬ 3 ਸਾਲ ਵਿੱਚ 10 ਲੱਖ ਦੀ ਫਸਲ ਹੋ ਗਈ, ਥੋੜੀ ਹੈ ਕਿਤੇ।
ਹਾਂ ਹਾਂ,
ਇੰਨੀ ਫਸਲ ਨਹੀਂ ਹੋਣੀ ਹੈਗੀ ਖੇਤ ਵਿੱਚੋਂ ਜੇ ਆਪਾਂ ਕੋਈ ਵੀ ਪੈਦਾ ਕਰੀਏ। ਬਾਕੀ ਮਾਰਕੀਟ ਦੇ ਰੇਟ ਪਰ ਆ,
ਹਲਦੀ ਲਾ ਲਾ, ਆਲੂ ਲਾ ਲਾ, ਇਹ ਚੀਜ਼ਾਂ ਹੋਰ ਥੋੜੀਆਂ, ਹਲਦੀ ਲਾ ਲਾ, ਹਲਦੀ ਬਥੇਰੀ ਹੁੰਦੀ।
ਹਲਦੀ ਲਾ ਸਕਦੇ ਆ। ਬਾਕੀ ਮਾਰਕੀਟ ਦੇ ਰੇਟ ਪਰ ਡਾਊਨ ਵੀ ਹੋ ਸਕਦੇ ਆ, ਰੇਟ ਵੱਧ ਵੀ ਹੋ ਸਕਦਾ, ਠੀਕ ਹੈ ਕਿ ਨਹੀਂ? ਇਹ ਤੇ ਵੱਧ ਵੀ ਸਕਦਾ, ਪਹਿਲਾਂ ਵਧਿਆ ਬਾਈ ਤਾਂ ਇਹ ਤੇ ਹੁਣ ਰੇਟ ਡਾਊਨ ਆਇਆ ਵਾ, ਇਹ ਤੇ ਡਾਊਨ ਵੀ ਆ ਸਕਦਾ।
ਮਾੜਾ ਮੋਟਾ ਹੀ ਆ, ਪਹਿਲਾਂ ਵਧਿਆ ਤਾਂ ਹੁਣ ਮਾੜਾ ਮੋਟੇ 150 ਦਾ ਫਰਕ ਆ ਹੁਣ ਵੀ।
ਉਹੀ ਗੱਲ ਕਰਦਾ ਵੀ ਇਹ ਮਾਰਕੀਟ ਆ, ਕੋਈ ਵੀ ਰੇਟ ਚੜਿਆ ਵੀ ਰਹਿ ਸਕਦਾ, ਡਾਊਨ ਵੀ ਆ ਸਕਦਾ।
ਜਾਣੀ ਰੇਸਲੀ ਜੀ ਧਰਤੀ ਵੀ ਜ਼ਿਆਦਾ ਕਾਮਯਾਬ ਹੈ ਇਹ, ਨੰਬਰ 1।
ਰੇਸਲੀ ਹੋਵੇ ਚਾਹੇ ਡਾਕਰ ਹੋਵੇ, ਪਰ ਉਹਦੇ ਵਾਸਤੇ ਪਤਾ ਕੀ ਗੱਲ ਆ, ਵਾਟਰ ਲੈਵਲ 50 ਫੁੱਟ ਦੇ ਕਰੀਬ ਚਾਹੀਦਾ, ਵੀ 50 ਫੁੱਟ ਤੇ ਉੱਪਰ ਵਾਟਰ ਆ।
ਨੰਬਰ 2, ਇੱਕ ਪਾਣੀ ਉੱਚਾ ਚਾਹੀਦਾ। ਹਾਂ, ਬਸ ਪਾਣੀ ਉੱਚਾ ਚਾਹੀਦਾ।
ਹਾਂ,
ਪਹਿਲੇ ਸਾਲ ਗੌਰ ਕਰਨੀ ਪੈਂਦੀ ਹੈ, ਫੇਰ ਤਾਂ ਜੇ ਕਰ ਨਾ ਕਰ ਰੁਕਣਾ, ਮਤਲਬ ਜਿੱਕਣ ਪਹਿਲੇ ਸਾਲ ਪੂਰੀ ਗੌਰ ਕਰਨੀ ਪੈਂਦੀ ਪਾਣੀ ਦੀ, ਵਿੱਚੇ ਦਵਾਈ ਬੂਟੀ ਇਹਨਾਂ ਨੂੰ, ਸਮਝ ਗਿਆ?
ਪਾਣੀ ਦੀ ਸਭ ਕਾਸੀ ਦੀ। ਹੂੰ ਹੂੰ ਫਿਰ ਕੋਈ ਚੱਕਰ ਨਹੀਂ।
ਜੇ ਇੱਕ ਵਾਰੀ ਜੜ ਫੜ ਲਈ ਫੇਰ ਨਹੀਂ ਇੱਥੇ ਆਣ ਦਾ, ਸਮਝ ਗਿਆ?
ਉਹੀ ਕਹਿੰਦਾ ਮੈਂ, ਜ਼ਿਆਦਾਤਰ ਜਿੱਥੇ ਵਾਟਰ ਲੈਵਲ ਮਤਲਬ 50 ਫੁੱਟ ਤੇ ਉੱਪਰ ਆ।
ਇੱਕ ਉੱਪਰ ਤੱਕ ਬਹੁਤਾ ਛੰਗ ਆਉਂਦਾ ਇਹਨੂੰ, ਕਿਉਂਕਿ ਜੇ ਉੱਪਰ ਤੇ ਵਜਨ ਪਊਗਾ ਪੱਤੇ ਦਾ ਤਾਂ ਇਹਨੇ ਥੱਲੇ ਤੇ ਮੋਟਾ ਹੋਣਾ।
ਹਾਂ, ਹੂੰ
ਜੇ ਆਪਣੇ ਸਿਰ ਪਰ ਪਾਂਡਾ, ਸਮਝ ਗਿਆ? ਕਹਿੰਦੇ ਨਹੀਂ ਵੀ ਬੰਦਾ ਫਰਕ ਪੈਂਦਾ ਹੈ।
ਹੂੰ ਉਹੀ ਚੱਕਰ ਆ। ਬਾਕੀ ਦੇਖੋ, ਲਾਇਓ ਜਿਹਨੇ ਲਾਉਣਾ, ਅਸੀਂ ਤਾਂ ਇਹ ਰਿਕੁਐਸਟ ਕਰਾਂਗੇ ਵੀ ਵਧੀਆ ਚੀਜ਼ ਆ, ਲਾ ਕੇ ਟਰਾਈ ਕਰਕੇ ਦੇਖੋ। ਜੇਕਰ ਤੁਸੀਂ ਕਿੱਲਾ ਨਹੀਂ ਲਾਉਣਾ ਤਾਂ ਅੱਧਾ ਕਿੱਲਾ ਲਾ ਕੇ ਦੇਖ ਲਓ। ਇਹਨੂੰ ਲਾਈਨ ਲਾਇਓ 20 ਬਾਈ 6.5 ਪਰ, 12 ਬਾਈ 12 ਵਾਲੀ ਵੀ ਕਾਮਯਾਬ ਆ, ਪਰ ਉਹਦੇ ਵਿੱਚ ਫਸਲ ਘੱਟ ਹੁੰਦੀ ਆ, ਬਾਈ ਦੋਹਾਂ ਪਾਸੇ ਨੂੰ ਹੋ ਜਾਂਦੀ ਆ, ਪਰ ਉਹਦੇ ਵਿੱਚ ਜੜਾਂ ਦਾ ਬਹੁਤ ਨੁਕਸਾਨ ਹੁੰਦਾ।
ਤਜਰਬਾ ਜੜਾਂ ਪੱਟ ਹੁੰਦੀਆਂ ਤੇ ਬੂਟੇ ਨਾਲ ਵੱਜਦਾ ਉਹ ਫਲ ਕਿੰਨਾ ਕੁ ਤੂੰ ਬਚਾ ਲੂਗਾ।
ਜੜਾਂ ਦਾ ਬਹੁਤ ਨੁਕਸਾਨ ਆ।
ਹੁਣ ਆਏ ਆ ਵੀ ਇੰਨਾ ਸਾਨੂੰ ਪਤਾ ਵੀ ਆ ਲਾਗ ਲਾਗ ਹੁਣ ਬੂਟੇ ਖੜੇ, ਜਿੱਕਣਾ ਮਰਜ਼ੀ ਦੱਬੀ ਫਿਰੀ ਜਾ, ਸਾਈਡਾਂ ਹੀ ਬਚਾਉਣੀ ਆ ਉਹਦੇ,
ਉਹਦੇ ਦੋਹਾਂ ਪਾਸੇ ਨੂੰ ਲਾਈਨ ਆ।
ਫੇਰ ਵੀ ਸਾਈਡਾਂ ਵੱਜਦੀਆਂ ਨਹੀਂ ਕਈ ਵਾਰੀ, ਐ ਵੱਜਦਾ ਨਾਲ।
ਬਾਕੀ 8 ਤੋਂ 10 ਲੱਖ ਦੀ ਫਸਲ ਹੋ ਜਾਂਦੀ ਜੀ ਕਿੱਲੇ 'ਚ ਪਪੂਲਰਾਂ ਦੀ। ਬਾਕੀ ਗੰਨਾ ਵੀ ਵਧੀਆ ਹੋ ਜਾਂਦਾ। ਇਹ ਤਾਂ ਗੰਨੇ ਨੂੰ ਸਾਡੇ ਇਸ ਵਾਰ ਬਿਮਾਰੀ ਪੈ ਗਈ ਤੀ ਤਾਂ।
ਗੰਨਾ ਵੀ ਹੋ ਹੀ ਜਾਣਾ 150 200 ਕੁਇੰਟਲ।
ਹੁਣ ਇਹ ਗੰਨੇ ਵਿੱਚ 1 ਸਾਲ ਦੇ ਬੂਟੇ ਆ ਇਹ।
ਆਹ
ਐਨ ਪੂਰੇ ਵਧੀਆ ਚੱਲੇ ਵੇ ਆ, ਇੱਕ ਹੱਥ 'ਚ ਨਹੀਂ ਆਉਂਦੇ। ਦੇਖ ਲੈ, ਹਜੇ ਇੱਕ ਸਾਲ ਹੋਣਾ ਇਹਨਾਂ ਨੂੰ ਅਗਲੇ ਮਹੀਨੇ। ਗੰਨੇ ਵਿੱਚ ਬੂਟੇ ਬਹੁਤ ਵਧੀਆ ਚੱਲਦੇ ਆ।
ਕਿਤਨਾ ਮੋਟੇ ਹੋਏ ਹੋਏ।
ਇਹ 1 ਸਾਲ ਦੇ ਆ, 2 ਸਾਲ ਦੇ ਆ।
ਇਹ 2 ਸਾਲ ਦੇ।
ਇਹ ਵੀ ਆਪਾਂ ਪਹਿਲਾਂ ਲਾਏ ਵੀ ਸੀ ਪਿਛਲੇ ਸਾਲ, ਇਹ ਆਪਣੇ 2 ਸਾਲ ਦੇ ਆ।
45 ਐਲ
ਹਾਂ, ਇਹਦੇ ਕਰਕੇ ਮੈਂ ਹਰੇਕ ਜ਼ਿਮੀਂਦਾਰ ਨੂੰ ਇਹੀ ਕਹਿੰਦੇ ਸੀ ਵੀ ਮਾੜਾ ਮੋਟਾ ਲਾ ਕੇ ਦੇਖੋ, ਜਿੱਧਰ ਵਾਟਰ ਲੈਵਲ ਉੱਚਾ ਏ, ਪਪੂਲਰਾਂ ਦੀ ਖੇਤੀ ਜ਼ਰੂਰ ਕਰਕੇ ਦੇਖੋ, ਇਹ ਵੀ ਲਾਹੇਮੰਦ ਆ ਇੱਕ। ਇਹੀ ਸੀ ਅੱਜ ਦੀ ਵੀਡੀਓ 'ਚ ਤੁਹਾਡੇ ਕੋਲ ਜਾਣਕਾਰੀ। ਜੇਕਰ ਤੁਸੀਂ ਕੋਈ ਵੀ ਹੋਰ ਗੱਲਬਾਤ ਕਰਨਾ ਚਾਹੁੰਦੇ ਪਪੂਲਰਾਂ ਬਾਰੇ ਤਾਂ ਸਾਡੇ ਨਾਲ ਕੰਟੈਕਟ ਕਰ ਲਿਓ, ਕੋਈ ਚੱਕਰ ਨਹੀਂ, ਤੁਹਾਡੇ ਨਾਲ ਪੂਰੀ ਗੱਲਬਾਤ ਕਰਾਂਗੇ ਜੀ। ਬੂਟੇ ਲਾਉਣਾ ਚਾਹੁੰਦਾ ਜੋ ਕੋਈ ਕਿਸਾਨ ਵੀਰ, ਜ਼ਰੂਰ ਲਾ ਕੇ ਦੇਖਿਓ। ਵੀਡੀਓ ਦੇਖਣ ਲਈ ਬਹੁਤ ਧੰਨਵਾਦ।